Audio Jungle.
ਹਾਂਜੀ ਸਰ, ਜੋ ਅੱਜ ਪ੍ਰੀਤਮ ਪੈਲਸ ਵਿਖੇ ਫਿਲੌਰ ਨਾਕਾ ਲਗਾਇਆ ਗਿਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੀ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਪੈਸ਼ਲ ਸਾਰੀ ਸਬ ਡਿਵੀਜ਼ਨ ਦੇ ਵਿੱਚ ਇੱਕ ਇੱਕ ਇੰਸਪੈਕਟਰ ਦੇ ਨਾਲ ਟ੍ਰੈਫਿਕ ਇੰਚਾ ਮੁਲਾਜ਼ਮ ਲਾਏ ਗਏ ਨੇ, ਨਾਲ ਇੱਕ ਸੌ ਬਾਰਾਂ ਦੀਆਂ ਟੀਮਾਂ ਦਿੱਤੀਆਂ ਗਈਆਂ ਜੀ। ਉਹਦੇ ਵਿੱਚ ਕੀ ਹੈ ਵੀ ਜਿਹੜੀ ਵਹੀਕਲ ਆ ਮੁਹਿੰਮ, ਉਹਨੂੰ ਠੀਕ ਸਹੀ ਤਰੀਕੇ ਨਾਲ ਚਲਾਉਣ ਵਾਸਤੇ, ਜਿਹੜੀ ਟ੍ਰੈਫਿਕ ਨਿਯਮਾਂ ਨੂੰ ਲਾਗੂ ਕਰਨ ਵਾਸਤੇ ਇਹ ਜਿਹੜੀ ਆ ਮੁਹਿੰਮ ਚਲਾਈ ਗਈ ਹੈ। ਇਹਦੇ ਵਿੱਚ ਥਾਂ ਥਾਂ ਤੇ ਨਾਕੇ ਲਗਾ ਕੇ ਜਿਨ੍ਹਾਂ ਨੇ ਮੋਟਰ ਵਹੀਕਲ ਐਕਟ ਦੀ ਉਲੰਘਣਾ ਕੀਤੀ ਹੈ, ਉਹਨਾਂ ਦੇ ਚਲਾਨ ਕੱਟੇ ਜਾਂਦੇ ਆ। ਜਿਨ੍ਹਾਂ ਕੋਲ ਕੋਈ ਵੀ ਕਾਗਜ਼ ਨਹੀਂ ਹੁੰਦਾ, ਉਹਦਾ ਜਿਹੜਾ ਮੋਟਰਸਾਈਕਲ ਬਾਊਂਡ ਕੀਤਾ ਜਾਂਦਾ, ਚਲਾਨ ਕੱਟਿਆ ਜਾਂਦਾ। ਔਰ ਬਾਕੀ ਜਿਹੜਾ ਹੈਗਾ ਅਠਾਰਾਂ ਸਾਲ ਤੋਂ ਘੱਟ ਜਿਹੜੇ ਬੱਚੇ ਵਗੈਰਾ ਵਹੀਕਲ ਚਲਾਉਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਨੂੰ ਮੁਨਾਸਬ ਹਦਾਇਤਾਂ ਦਿੱਤੀਆਂ ਜਾਂਦੀਆਂ, ਮਾਂ ਪਿਓ ਨੂੰ ਅਵੇਅਰਨੈਸ ਕੀਤਾ ਜਾਂਦਾ ਵੀ ਇਹਨਾਂ ਬੱਚਿਆਂ ਨੂੰ ਹਲੇ ਵਹੀਕਲ ਨਾ ਚਲਾਉਣ ਦਿੱਤੇ ਜਾਣ।